ਇਹਨੂੰ ਹੈਲਥ ਮਿਨਿਸਟਰ ਨੂੰ ਇਹਨਾਂ ਦਾ ਨੰਬਰ ਵੀ ਤੁਸੀਂ ਵਾ- ਦੇ ਦਿਓ ਤੇ ਇਹਦੀ ਹੈਲਪ ਕੀਤੀ ਜਾਵੇ, ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਜੀ ਜੀ ਜੀ
ਬੱਚਾ ਖੇਡਣ ਵਾਲਾ ਸੀ, ਜੀ ਇਲਾਜ ਅਜੇ ਤੱਕ ਸਹੀ ਢੰਗ ਨਾਲ ਕਿਤੇ ਹੋਇਆ ਨਹੀਂ, ਇਹ ਕਰ ਦਿਓ ਕਿਰਪਾ ਕਰਕੇ।
ਠੀਕ ਹੈ ਜੀ,
ਤੇ ਮੈਂ ਇਸੇ ਪਾਰਟੀ ਨਾਲ ਸੰਬੰਧ ਵੀ ਰੱਖਦਾ, ਮੈਂ ਸੀਨੀਅਰ ਮੈਂਬਰ ਹਾਂ ਪਾਰਟੀ ਦਾ, ਪਰ ਅਹੁਦਾ ਕੋਈ ਨਹੀਂ ਲਿਆ ਕਿਉਂਕਿ ਮੈਂ ਬੈਂਕ 'ਚ ਹੀ ਅਹੁਦੇ ਤੇ ਸੀਗਾ।
ਜ਼ਰੂਰ। ਠੀਕ ਹੈ ਜੀ,
ਉਸ ਤੋਂ ਬਾਅਦ ਮੈਨੂੰ ਵਧੀਆ ਅਹੁਦੇ ਦੀ ਲੋੜ ਨਹੀਂ। ਬਾਰਾਂ ਤੋਂ ਚੱਲਿਆ ਹੋਇਆ, ਪੁਰਾਣਾ ਸੀਨੀਅਰ ਮੈਂਬਰ ਹਾਂ, ਲੇਕਿਨ ਮੈਂ ਕਿਸੇ ਅਹੁਦੇ ਦੀ ਚਾਹਨਾ ਨਹੀਂ ਕਰਦਾ।
ਠੀਕ ਹੈ, ਠੀਕ ਹੈ,
ਲੋਕਾਂ ਦਾ ਭਲਾ ਹੋਵੇ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੋਏਗੀ।
ਠੀਕ ਹੈ ਜੀ
ਸਰਕਾਰੀ ਵਾਲੇ ਤਾਂ ਹੱਥ ਹੀ ਨਹੀਂ ਪਾ ਰਹੇ, ਪ੍ਰਾਈਵੇਟ ਹੱਥ ਪਾਉਂਦੇ ਨੇ ਜੀ।
ਜੀ।
ਹੁਣ ਇੰਨੇ ਜੋਗਾ ਮੈਂ ਹੈ ਨਹੀਂ ਜੀ ਇੱਥੇ।
ਹੂੰ
ਬਸ ਮੇਰੀ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ ਜੀ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋਵੋਗੇ, ਵਿਧਾਇਕ ਨੂੰ, ਮੰਤਰੀ ਨੂੰ ਜਾਂ ਸੀਐਮ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਣੀ?
ਕੋਈ ਮਿਲ ਰਹੇ ਨਹੀਂ, ਕੋਈ ਨੰਬਰ ਨਹੀਂ ਦਿੰਦਾ ਜੀ ਕਿਸੇ ਦਾ, ਮੇਰੇ ਕੋਲ ਹੈ ਨਹੀਂ ਨਾ, ਮੈਂ ਅਨਪੜ੍ਹ ਬੰਦਾ ਜੀ। ਪਿੰਡ ਮੇਰਾ ਸਹਿਯੋਗ ਬਥੇਰਾ ਕਰਦਾ, ਮੈਂ ਗਲਤ ਪਾਸੇ ਨਹੀਂ ਹੈ ਨਾ, ਮੈਂ ਆਪਣੇ ਜਵਾਕਾਂ ਨੂੰ ਲੈ ਕੇ ਜਾਊਂਗਾ ਜੀ।
ਸਿਹਤ ਮੰਤਰੀ ਨੇ ਜਿਹੜੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂ ਖੇਡ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ?
ਦੇਖੋ ਜੀ, ਮੈਨੂੰ ਦੋ ਤਿੰਨ ਮਹੀਨੇ ਹੋ ਗਏ, ਕਿਤੇ ਕਿਤੇ ਘੁਮਾਉਂਦੇ, ਕਿਤੇ ਕਿਤੇ ਘੁਮਾਉਂਦੇ ਨੇ। ਜੇ ਬਾਬਾ ਜੀ ਨੇ ਨਹੀਂ ਇੱਥੋਂ ਜਵਾਬ ਦਿੱਤਾ ਜੀ, ਮੈਂ ਬਾਜਵਾ ਦੇ ਜਿਹੜਾ ਮੇਰਾ ਖੰਨੇ ਆ ਪ੍ਰਾਈਵੇਟ ਹਸਪਤਾਲ, ਮੈਂ ਉੱਥੋਂ ਇਲਾਜ ਕਰਾਊਂ। ਮੈਂ ਕਿਤੇ ਜਾਣ ਦੀ ਮੈਨੂੰ ਲੋੜ ਨਹੀਂ ਨਾ, ਮੈਂ ਹੁਣ ਵਿਸ਼ਵਾਸ ਉੱਠ ਗਿਆ ਜੀ। ਜੇ ਸਰਕਾਰ ਨੂੰ ਇੱਕ ਵਾਰ ਮੇਰੀ ਮੁੰਡੇ ਦੀ ਬਾਂਹ ਲੋਟ ਕਰ ਦੇਣ, ਬਸ ਮੈਂ ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ, ਹੱਥ ਜੋੜ ਕੇ ਸਾਰਾ ਪਰਿਵਾਰ ਅਸੀਂ ਧੰਨਵਾਦ ਕਰਾਂਗੇ। ਮੈਂ ਜਿੰਨਾ ਪਰੇਸ਼ਾਨ ਆ ਉਹਨਾਂ ਕੋਈ ਹੋਣਾ ਨਹੀਂ ਹੈਗਾ। ਮੈਂ ਇੰਨਾ ਕਰਜ਼ੇ ਦੇ ਥੱਲੇ ਆ ਗਿਆ ਨਾ, ਬਹੁਤ ਜ਼ਿਆਦਾ ਆ ਗਿਆ। ਪੁਲਿਸ ਵਾਲਾ ਡਿਊਟੀ ਨਿਭਾਉਂਦਾ ਤੀ, ਹੁਣ ਚੰਡੀਗੜ੍ਹ ਉਹਨਾਂ ਦਾ ਗੁੱਟ ਚੱਕ ਕੇ ਲੋਡ ਕਰ ਮੇਰੇ ਮੁੰਡੇ ਦੀ, ਉਹ ਤਾਂ ਕੋਈ ਟੁੱਟਿਆ ਵੀ ਨਹੀਂ ਹੋਇਆ ਜੀ, ਉਹ ਤਾਂ ਗੋਟੇ ਆ ਜੀ, ਗੋਟੇ ਵੀ ਨਹੀਂ ਲੋਡ ਸਾ ਕਰ ਸਕਦੇ ਜੀ। ਹੁਣ ਮੈਂ ਸੱਤਰ ਅੱਸੀ ਹਜ਼ਾਰ ਰੁਪਏ ਮੈਨੂੰ ਦੱਸ, ਮੈਂ ਭਰਾ ਸਕਦਾ, ਭਰਾਊਂਗਾ, ਕੋਈ ਗੱਲ ਨਹੀਂ। ਜੇ ਤਾਂ ਮੇਰੀ ਸਰਕਾਰ ਬਾਂਹ ਫੜ ਲਵੇ ਤਾਂ ਸਾਰਿਆਂ ਨਾਲੋਂ ਵਧੀਆ, ਸ਼ੁਕਰਗੁਜ਼ਾਰ ਹੋਊਂਗਾ ਜੀ ਉਹਨਾਂ ਦਾ ਮੈਂ।
ਅ, ਬਾਈ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਪਹੁੰਚੇ ਹੋ ਜੀ?
ਮੈਂ ਕਹਿਣਾ ਚਾਹੁੰਦਾ ਵੀ ਆ ਜਿਹੜਾ ਕਾਕਾ ਤੁਸੀਂ ਅੰਦਰ ਬੈਠਾ ਹੈ, ਇਹਨੂੰ ਹੈਲਥ ਮਿਨਿਸਟਰ ਨੂੰ ਇਹਨਾਂ ਦਾ ਨੰਬਰ ਵੀ ਤੁਸੀਂ ਵਾ- ਦੇ ਦਿਓ ਤੇ ਇਹਦੀ ਹੈਲਪ ਕੀਤੀ ਜਾਵੇ, ਬਹੁਤ ਜ਼ਰੂਰੀ ਹੈ।
ਜੀ, ਠੀਕ ਹੈ ਜੀ। ਜੀ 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 ਠੀਕ ਹੈ ਜੀ,
ਬੱਚਾ ਖੇਡਣ ਵਾਲਾ ਸੀ ਤੇ ਉਹ ਬੱਚੇ ਦਾ ਮਨੋਬਲ ਜਿਹੜਾ ਟੁੱਟਦਾ, ਉਹਦੀ ਇਲਾਜ ਅਜੇ ਤੱਕ ਸਹੀ ਢੰਗ ਨਾਲ ਕਿਤੇ ਹੋਇਆ ਨਹੀਂ, ਇਹ ਕਰ ਦਿਓ ਕਿਰਪਾ ਕਰਕੇ।
ਠੀਕ ਹੈ ਜੀ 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 ਜ਼ਰੂਰ।
ਤੇ ਮੈਂ ਇਸੇ ਪਾਰਟੀ ਨਾਲ ਸੰਬੰਧ ਵੀ ਰੱਖਦਾ, ਮੈਂ ਸੀਨੀਅਰ ਮੈਂਬਰ ਹਾਂ ਪਾਰਟੀ ਦਾ, ਪਰ ਅਹੁਦਾ ਕੋਈ ਨਹੀਂ ਲਿਆ ਕਿਉਂਕਿ ਮੈਂ ਬੈਂਕ 'ਚ ਹੀ ਅਹੁਦੇ ਤੇ ਸੀਗਾ।
ਠੀਕ ਹੈ ਜੀ,
ਉਸ ਤੋਂ ਬਾਅਦ ਮੈਨੂੰ ਵਧੀਆ ਅਹੁਦੇ ਦੀ ਲੋੜ ਨਹੀਂ।
ਠੀਕ ਹੈ। ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ?
ਹਾਂ, ਮੈਂ ਬਾਰਾਂ ਤੋਂ ਚੱਲਿਆ ਹੋਇਆ, ਪੁਰਾਣਾ ਸੀਨੀਅਰ ਮੈਂਬਰ ਹਾਂ, ਲੇਕਿਨ ਮੈਂ ਕਿਸੇ ਅਹੁਦੇ ਦੀ ਚਾਹਨਾ ਨਹੀਂ ਕਰਦਾ।
ਠੀਕ ਹੈ, ਠੀਕ ਹੈ,
ਲੋਕਾਂ ਦਾ ਭਲਾ ਹੋਵੇ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੋਏਗੀ।
ਠੀਕ ਹੈ ਜੀ, ਠੀਕ ਹੈ
ਹੈਲਥ ਮਿਨਿਸਟਰ ਸਾਹਿਬ ਇਹਨਾਂ ਗੱਲਾਂ ਤੇ ਬਹੁਤ ਗੌਰ ਜ਼ੋਰ ਜ਼ੋਰ ਦੇ ਰਹੇ ਨੇ ਲੋਕਾਂ ਦੇ ਭਲੇ ਦੇ ਲਈ, ਤੇ ਆਹ ਭਲੇ ਦਾ ਕੰਮ ਹੈ ਇਹਦਾ, ਗਰੀਬ ਬੰਦੇ ਦਾ ਕੰਮ ਜਿਹੜਾ।
ਜੀ, ਜ਼ਰੂਰ। ਬਾਈ ਜੀ, ਕੀ ਅ, ਕੀ ਹੋਇਆ ਬੱਚੇ ਨੂੰ ਆਪਣੇ ਨੂੰ ਜੀ?
ਖੇਲਣ ਵਾਲੇ ਦਾ ਮੈਂ ਦੱਸਿਆ ਤੀ ਜੀ, ਉਹ ਬਾਂਹ ਟੁੱਟ ਗਈ ਤੀ, ਉਹਦਾ ਕੋਈ ਹੱਥ ਨਹੀਂ ਪਾ ਰਿਹਾ ਜੀ।
ਜੀ
ਸਰਕਾਰੀ ਵਾਲੇ ਤਾਂ ਹੱਥ ਹੀ ਨਹੀਂ ਪਾ ਰਹੇ, ਪ੍ਰਾਈਵੇਟ ਹੱਥ ਪਾਉਂਦੇ ਨੇ ਜੀ।
ਜੀ
ਹੁਣ ਇੰਨੇ ਜੋਗਾ ਮੈਂ ਹੈ ਨਹੀਂ ਜੀ ਇੱਥੇ।
ਹੂੰ।
ਬਸ ਮੇਰੀ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ ਜੀ।
ਅ, ਤੁਸੀਂ ਅ, ਕਿੱਥੇ ਦੇ ਰਹਿਣ ਵਾਲੇ ਹੋ? ਅ,
ਮੈਂ ਤਹਿਸੀਲ ਮੇਰੀ ਅਮਲੋਹ ਆ, ਜ਼ਿਲ੍ਹਾ ਮੇਰਾ ਫਤਿਹਗੜ੍ਹ ਸਾਹਿਬ ਹੈ, ਮੇਰਾ ਪਿੰਡ ਮੇਰਾ ਸਲਾਣਾ।
ਅ, ਤੁਸੀਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋਵੋਗੇ, ਵਿਧਾਇਕ ਨੂੰ, ਮੰਤਰੀ ਨੂੰ ਜਾਂ ਸੀਐਮ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਣੀ ਤੁਸੀਂ?
ਕਿਸੇ ਕੋਈ ਮਿਲ ਰਹੇ ਨਹੀਂ, ਕੋਈ ਨੰਬਰ ਨਹੀਂ ਦਿੰਦਾ ਜੀ ਕਿਸੇ ਦਾ, ਮੇਰੇ ਕੋਲ ਹੈ ਨਹੀਂ ਨਾ। ਮੈਂ ਅਨਪੜ੍ਹ ਬੰਦਾ ਜੀ। ਮੈਂ ਬਹੁਤ ਮਦਦ ਕਰੀ, ਪਿੰਡ ਵੱਲੋਂ ਮੇਰੀ ਬਥੇਰੀ ਮਦਦ ਹੋ ਜਾਂਦੀ ਹੈ ਕਈ ਵਾਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਪਿੰਡ ਮੇਰਾ ਸਹਿਯੋਗ ਬਥੇਰਾ ਕਰਦਾ। ਮੈਂ ਗਲਤ ਪਾਸੇ ਨਹੀਂ ਹੈ ਨਾ, ਮੈਂ ਆਪਣੇ ਜਵਾਕਾਂ ਨੂੰ ਲੈ ਕੇ ਜਾਊਂਗਾ ਜੀ। ਬਸ ਮੇਰੀ ਮਦਦ ਹੋਣੀ ਚਾਹੀਦੀ ਹੈ ਬਸ ਜੀ।
ਅੱਛਾ, ਤੁਸੀਂ ਅ, ਅ, ਮੰਤਰੀ ਸਾਹਿਬ ਨੂੰ, ਅ, ਸਿਹਤ ਮੰਤਰੀ ਨੇ ਜਿਹੜੇ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਜਾਂ ਖੇਡ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ?
ਦੇਖੋ ਜੀ, ਮੈਨੂੰ ਦੋ ਤਿੰਨ ਮਹੀਨੇ ਹੋ ਗਏ, ਕਿਤੇ ਕਿਤੇ ਘੁਮਾਉਂਦੇ, ਕਿਤੇ ਕਿਤੇ ਘੁਮਾਉਂਦੇ ਨੇ। ਜੇ ਬਾਬਾ ਜੀ ਨੇ ਨਹੀਂ ਇੱਥੋਂ ਜਵਾਬ ਦਿੱਤਾ ਜੀ, ਮੈਂ ਬਾਜਵਾ ਦੇ ਜਿਹੜਾ ਮੇਰਾ ਖੰਨੇ ਆ ਪ੍ਰਾਈਵੇਟ ਹਸਪਤਾਲ, ਮੈਂ ਉੱਥੋਂ ਇਲਾਜ ਕਰਾਊਂ। ਮੈਂ ਕਿਤੇ ਜਾਣ ਦੀ ਮੈਨੂੰ ਲੋੜ ਨਹੀਂ ਨਾ। ਮੈਂ ਹੁਣ ਵਿਸ਼ਵਾਸ ਉੱਠ ਗਿਆ ਜੀ। ਹੁਣ ਮੈਂ ਦੱਸੋ ਜਿਹੜੇ ਮਾਤੇ ਕੋਲ ਤਾਂ ਉਹਦੇ ਵੀ ਮੈਂ ਪੈਰ ਫੜ ਸਕਦਾ ਜੀ। ਮੇਰੇ ਬੱਚੇ ਦੀ ਇੰਨਾ ਕਾ ਵੀ ਮੇਰੇ ਬੱਚੇ ਦਾ ਇਲਾਜ ਹੋਣਾ ਚਾਹੀਦਾ ਜੀ।
ਅੱਛਾ, ਬ- ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਮੰਤਰੀ ਸਾਹਿਬਾਨ ਨੇ ਵੱਖ-ਵੱਖ ਡਿਪਾਰਟਮੈਂਟ ਦੇ, ਕਿਉਂਕਿ ਤੁਸੀਂ ਦੱਸਿਆ ਕਿ ਖੇਡਦੇ ਹੋਏ ਬੱਚੇ ਦੇ ਸੱਟ ਲੱਗੀ ਆ, ਤਾਂ ਖੇਡ ਮੰਤਰੀ ਨਾਲ ਸੰਬੰਧਿਤ ਵੀ ਮੁੱਦਾ ਹੋ ਗਿਆ ਇੱਕ ਤਰੀਕੇ ਦੇ ਨਾਲ, ਤੇ ਦੂਜੇ ਪਾਸੇ ਸਿਹਤ ਮੰਤਰੀ ਦੇ ਨਾਲ ਵੀ ਜੁੜਿਆ ਹੋਇਆ ਮਾਮਲਾ, ਤੇ ਪੰਜਾਬ ਦੇ ਅ, ਮੁੱਖ ਮੰਤਰੀ ਦੇ ਨਾਲ ਤਾਂ ਸਿੱਧਾ ਹੋਇਆ ਜੁੜਿਆ ਹੋਇਆ, ਕਿਉਂਕਿ ਪੰਜਾਬ ਦੇ ਤੁਸੀਂ ਵਸਨੀਕ ਹੋ, ਤਾਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਜੇ ਸਰਕਾਰ ਨੂੰ ਇੱਕ ਵਾਰ ਮੇਰੀ ਮੁੰਡੇ ਦੀ ਬਾਂਹ ਲੋਟ ਕਰ ਦੇਣ ਬਸ, ਮੈਂ ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ, ਹੱਥ ਜੋੜ ਕੇ ਸਾਰਾ ਪਰਿਵਾਰ ਅਸੀਂ ਧੰਨਵਾਦ ਕਰਾਂਗੇ। ਮੈਂ ਜਿੰਨਾ ਪਰੇਸ਼ਾਨ ਆ ਉਹਨਾਂ ਕੋਈ ਹੋਣਾ ਨਹੀਂ ਹੈਗਾ। ਮੈਂ ਇੰਨਾ ਕਰਜ਼ੇ ਦੇ ਥੱਲੇ ਆ ਗਿਆ ਨਾ, ਬਹੁਤ ਜ਼ਿਆਦਾ ਆ ਗਏ। ਬਸ ਮੇਰੀ ਇਹੀ ਬੇਨਤੀ ਹੈ ਜੀ, ਮੇਰੇ ਮੁੰਡੇ ਦੀ ਬਾਂਹ ਲੋਟ ਕਰ ਦੇਣ ਬਸ ਜੀ। ਜੇ ਹੁੰਦੀ ਆ ਤਾਂ ਠੀਕ ਆ। ਉੱਥੇ ਲਾਕਡਾਊਨ ਦੇ ਵਿੱਚ ਤਾਂ ਪੁਲਿਸ ਵਾਲੇ ਦਾ ਹੱਥ ਵੱਢਿਆ ਗਿਆ ਸੀ, ਨਜਾਇਜ਼ ਕਰਿਆ ਤੀ, ਠੀਕ ਆ, ਗਲਤੀ ਤੀ ਜਿਹੜੀ ਉਹਨਾਂ ਦੀ, ਠੀਕ ਆ, ਪਰ ਪਰ ਪੁਲਿਸ ਵਾਲਾ ਡਿਊਟੀ ਨਿਭਾਉਂਦਾ ਤੀ। ਹੁਣ ਚੰਡੀਗੜ੍ਹ ਉਹਨਾਂ ਦਾ ਗੁੱਟ ਚੱਕ ਕੇ ਲੋਟ ਕਰ ਮੇਰੇ ਮੁੰਡੇ ਦੀ, ਉਹ ਤਾਂ ਕੋਈ ਟੁੱਟਿਆ ਵੀ ਨਹੀਂ ਹੋਇਆ ਜੀ, ਉਹ ਤਾਂ ਗੋਟੇ ਆ ਜੀ, ਗੋਟੇ ਵੀ ਨਹੀਂ ਲੋਟ ਸਾ ਕਰ ਸਕਦੇ ਜੀ। ਹੁਣ ਮੈਂ ਸੱਤਰ ਅੱਸੀ ਹਜ਼ਾਰ ਰੁਪਏ ਮੈਨੂੰ ਦੱਸ ਮੈਂ ਭਰਾ ਸਕਦਾ, ਭਰਾਊਂਗਾ, ਕੋਈ ਗੱਲ ਨਹੀਂ। ਜੇ ਤਾਂ ਮੇਰੀ ਸਰਕਾਰ ਬਾਂਹ ਫੜ ਲਵੇ ਤਾਂ ਸਾਰਿਆਂ ਨਾਲੋਂ ਵਧੀਆ, ਸ਼ੁਕਰਗੁਜ਼ਾਰ ਹੋਊਂਗਾ ਜੀ ਉਹਨਾਂ ਦਾ। ਮੈਂ ਜਦੋਂ ਆਉਣਗੇ ਮੈਂ ਧੰਨਵਾਦ ਉਹਦਾ welcome ਕਰੂੰਗਾ ਜੀ। ਇੱਦੋਂ ਮੈਂ ਹੋਰ ਕੁਛ ਨਹੀਂ ਕਹਿ ਜੀ। ਬਸ ਮੇਰਾ ਜਵਾਕ ਦੇ ਦੇ ਲਓ ਜਾਂ ਮੇਰੇ ਘਰ ਪਰਿਵਾਰ ਵਾਲੇ ਦੇ ਲਓ ਜੀ, ਬਸ ਮੈਂ ਇਹੀ ਚਾਹੁੰਦਾ ਜੀ।
ਅ, ਇਹ ਸਾਡੇ ਨਾਲ ਸਾਡੇ ਨਾਲ ਨੌਜਵਾਨ ਸਨ ਜਿਹੜੇ ਕਿ ਫਤਿਹਗੜ੍ਹ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਪੁੱਤਰ ਨੇ, ਛੋਟੇ ਪੁੱਤਰ ਨੇ, ਉਹਨਾਂ ਦੇ ਸੱਟ ਲੱਗੀ ਆ ਹੱਥ ਤੇ ਤੇ ਖੇਡਦੇ ਹੋਏ ਸੱਟ ਲੱਗੀ ਆ। ਸਾਡੀ ਸਰਕਾਰ ਨੂੰ ਆਪਣੇ ਅਦਾਰੇ ਵੱਲੋਂ, ਆਪਣੇ ਵੱਲੋਂ ਵੀ ਅਪੀਲ ਹੈ ਕਿ ਜ਼ਰੂਰ ਇਸ ਗਰੀਬ ਵਿਅਕਤੀ ਦੀ ਬਾਂਹ ਫੜੀ ਜਾਵੇ ਤਾਂ ਜੋ ਇਹਨਾਂ ਦਾ ਬੱਚਾ ਦੁਬਾਰਾ ਤੰਦਰੁਸਤ ਹੋ ਕੇ ਦੁਬਾਰਾ ਖੇਡ ਦੇ ਮੈਦਾਨ ਦੇ ਵਿੱਚ ਹੋ ਜਾਵੇ, ਕਿਉਂਕਿ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਦੀ ਕੁਰਸੀ ਤੱਕ ਬੈਠੇ ਆ, ਤਾਂ ਇਸ ਇਹਨਾਂ ਦੀ ਬਾਂਹ ਆ ਜਿਹੜੀ ਜ਼ਰੂਰ ਫੜੀ ਜਾਵੇ। ਜਿੱਥੇ ਵੀ ਤੁਸੀਂ ਬੈਠੇ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਰਕਾਰ ਦੇ ਨੁਮਾਇੰਦਿਆਂ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਜਾ ਸਕੇ। ਧੰਨਵਾਦ।